ਉਹਨਾਂ ਨੇ ਇੱਕ ਦਿਨ ਪੰਡਤਾਂ ਨੂੰ ਪ੍ਰਸ਼ਾਦ ਛਕਣ ਨੂੰ ਕਿਹਾ ਉਹਦੇ ਸੇਵਕ ਨੇ। ਉਹ ਸੇਵਕ ਸੀਗਾ ਪੀਪਾ ਪੀਪਾ ਭਗਤ, ਉਹ ਵੀ ਰਿਆਸਤ ਦਾ ਮਾਲਕ ਸੀ। ਉਹਨਾਂ ਨੇ ਕਿਹਾ ਵੀ ਤੂੰ ਤਾਂ ਚਮਾਰਾਂ ਦੇ ਜਨਮ, ਅਸੀਂ ਨਹੀਂ ਤੇਰਾ ਭੋਜਨ ਛਕਣਾ। ਤੂੰ ਤਾਂ ਰਵਿਦਾਸ ਦਾ ਭਗਤ ਹੈ, ਉਹ ਤਾਂ ਚਮਾਰ ਹੈ, ਤੂੰ ਉਹਦਾ ਸੇਵਕ ਹੈ, ਅਸੀਂ ਚਮਾਰ ਦਾ ਰੋਟੀ ਨਹੀਂ ਖਾਣੀ। ਉਹ ਕਹਿੰਦੇ ਚੰਗਾ ਤੂੰ, ਮੈਂ ਜਾਂਦਾ ਹੀ ਨਹੀਂ, ਤੇਰਾ ਕੰਮ 'ਚ ਵਿਘਨ ਆਉਂਦਾ ਹੈ, ਤੂੰ ਭੋਜਨ ਤਿਆਰ ਕਰਕੇ ਬ੍ਰਾਹਮਣਾਂ ਨੂੰ ਕਹਿ ਵੀ ਤੁਸੀਂ ਆਪ ਤਿਆਰ ਕਰ ਲਓ, ਮੈਂ ਰਵਿਦਾਸ ਨੂੰ ਲਿਆਉਂਦਾ ਹੀ ਨਹੀਂ। ਆਪਣਾ ਗੁੱਸਾ ਕੋਈ, ਮੈਂ ਤਾਂ ਉੱਥੇ ਹੀ ਰਹਿਣਾ ਹਰ ਵਕਤ, ਪਿਆਰੇ ਤਾਂ ਪ੍ਰੇਮੀ ਕੋਲ ਹੀ ਰਹਿੰਦੇ ਹੁੰਦੇ ਨੇ, ਵੀ ਤੂੰ ਉਹਨਾਂ ਨੂੰ ਭੋਜਨ ਛਕਾ ਦੇ। ਹਜ਼ਾਰਾਂ ਹੀ ਬ੍ਰਾਹਮਣ, ਕਾਂਸ਼ੀ ਤਾਂ ਸਾਰੀ ਬ੍ਰਾਹਮਣਾਂ ਦੀ ਹੋਈ ਹੈ। ਬਹੁਤ ਜਮਾਤ ਆਏ, ਸਾਰਿਆਂ ਨੂੰ ਨਿਉਂਦਾ ਕੀਤਾ, ਉਹਨਾਂ ਨੇ ਆਪਣਾ ਭੋਜਨ ਬਣਾ ਕੇ ਜਾਂ ਤਿਆਰ ਹੋਏ, ਪੰਗਤਾਂ ਦੀਆਂ ਪੰਗਤਾਂ ਲੱਗੀਆਂ। ਸਾਰੀ ਪੰਕਤੀ ਦੇ ਵਿੱਚ ਹਰ ਇੱਕ ਬ੍ਰਾਹਮਣ ਦੇ ਨਾਲ ਬੈਠਾ ਦਿਸੇ, ਫਿਰ ਹਰ ਇੱਕ ਦੇ ਨਾਲ ਰਵਿਦਾਸ ਬੈਠਾ ਹੈ।